ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਸਾਗ ਸਰਦੀਆਂ ਦਾ ਰਾਜਾ ਹੈ, ਇਸ ਤਰ੍ਹਾਂ ਹੀ ਮੇਥੀ ਸਰਦੀਆਂ ਦੀ ਰਾਣੀ ਹੈ। ਅੱਜ ਅਸੀਂ ਬਣਾ ਰਹੇ ਹਾਂ ਮੇਥੀ ਮਲਾਈ ਮਟਰ। ਠੀਕ ਹੈ ਜੀ, ਹੁਣ ਅਸੀਂ ਸਟਾਰਟਿੰਗ ਕਰਨ ਲੱਗੇ ਹਾਂ। ਸਭ ਤੋਂ ਪਹਿਲੇ ਮੇਥੀ ਨੂੰ ਫਰਾਈ ਕਰਾਂਗੇ। ਤੇਲ ਮੈਂ ਪਾਤਾ ਕੜਾਹੀ ਵਿੱਚ। ਸਭ ਤੋਂ ਪਹਿਲੇ ਅਸੀਂ ਮੇਥੀ ਨੂੰ ਫਰਾਈ ਕਰਾਂਗੇ। ਹਾਂਜੀ, ਤੇਲ ਗਰਮ ਹੋ ਗਿਆ। ਹੁਣ ਮੈਂ ਇਹਦੇ ਵਿੱਚ ਮੇਥੀ ਨੂੰ ਸੁੱਟ ਦੇਵਾਂਗੀ ਔਰ ਘੱਟ ਤੋਂ ਘੱਟ ਅਸੀਂ 5-7 ਮਿੰਟ ਇਹਨੂੰ ਫਰਾਈ ਕਰਾਂਗੇ, ਕਿਉਂਕਿ ਇਹਦੇ ਵਿੱਚ ਜਿਹੜੀ ਕੁੜੱਤਣ ਹੁੰਦੀ ਹੈ, ਇਹਨੂੰ ਫਰਾਈ ਕਰਨ ਨਾਲ ਥੋੜ੍ਹਾ ਜਿਹਾ ਹਲਕਾ ਜਿਹਾ ਅਸੀਂ ਨਮਕ ਪਾਵਾਂਗੇ ਤੇ ਜਿਹੜੀ ਇਹਦੀ ਕੁੜੱਤਣ ਹੁੰਦੀ ਹੈ, ਸਾਰੀ ਫਰਾਈ ਕਰਨ ਨਾਲ ਨਿਕਲ ਜਾਂਦੀ ਹੈ। ਠੀਕ ਹੈ ਜੀ, ਤੇ ਬਹੁਤ ਹੀ ਟੇਸਟੀ ਤੇ ਹੈਲਦੀ ਰੈਸਪੀ ਬਣ ਜਾਂਦੀ ਹੈ। ਤੇ ਇਸ ਵਾਸਤੇ ਜਰਾ ਤੁਸੀਂ ਇਹਨੂੰ ਫਰਾਈ ਕਰ ਲੋਗੇ ਤਾਂ ਬਹੁਤ ਹੀ ਵਧੀਆ ਬਣ ਜਾਏਗੀ। ਵੈਸੇ ਤੁਸੀਂ ਉਸ ਤਰ੍ਹਾਂ ਵੀ ਪਾ ਸਕਦੇ ਹੋ, ਪਰ ਇਹਦੇ ਨਾਲ ਜਰਾ ਕਰਾਰਾਪਨ ਜ਼ਿਆਦਾ ਆ ਜਾਂਦਾ। ਤੇ ਤੁਸੀਂ ਇੱਕ ਵਾਰੀ ਇਹਨੂੰ ਮੇਰੀ ਰੈਸਪੀ ਦੇ ਮੁਤਾਬਿਕ ਬਣਾਉਣਾ, ਬਹੁਤ ਹੀ ਵਧੀਆ ਬਣਦੀ ਹੈ ਇਸ ਤਰ੍ਹਾਂ ਇੱਕ ਵਾਰੀ ਫਰਾਈ ਕਰਨ ਨਾਲ। ਠੀਕ ਹੈ ਜੀ, ਹੁਣ ਅਸੀਂ ਤੇਲ ਵਿੱਚ ਪਾ ਦਿੱਤੀ ਹੈ ਤੇ ਅਸੀਂ ਇਹਨੂੰ ਫਰਾਈ ਕਰਾਂਗੇ ਹਲਕੇ ਸੇਕ ਤੇ। ਬਿਲਕੁਲ ਮੈਂ ਮੀਡੀਅਮ ਸੇਕ ਰੱਖਿਆ ਹੈ ਤੇ ਹਲਕੇ ਸੇਕ ਤੇ ਇਹਨੂੰ ਫਰਾਈ ਕਰਾਂਗੇ। ਹਾਂਜੀ, ਇਹਦੇ ਵਿੱਚ ਅਸੀਂ ਹਲਕਾ ਜਿਹਾ ਨਮਕ ਪਾਵਾਂਗੇ ਤਾਂ ਕਿ ਇਹਦਾ ਜਿੰਨਾ ਵੀ ਕੌੜਾਪਨ ਹੈ ਉਹ ਨਿਕਲ ਜਾਵੇ। ਠੀਕ ਹੈ ਜੀ, ਜ਼ਿਆਦਾ ਨਹੀਂ ਪਾਣਾ ਨਮਕ ਤੇ ਇਹਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਤੇ ਹਲਕੀ ਸੇਕ ਦੇ ਉੱਤੇ ਬਿਲਕੁਲ ਸਿਮ ਤੇ ਇਹਨੂੰ ਰੱਖ ਕੇ ਗੈਸ ਨੂੰ ਇਹਨੂੰ ਫਰਾਈ ਕਰਨਾ। ਚਾਹੇ 10 ਮਿੰਟ ਤੁਹਾਡੇ ਲੱਗ ਵੀ ਜਾਣ, ਪਰ ਤੁਸੀਂ ਇਹ ਵੇ ਕਿ ਇਹ ਸਬਜ਼ੀ ਬਹੁਤ ਹੀ ਵਧੀਆ, ਹੈਲਦੀ ਤੇ ਬਹੁਤ ਜ਼ਿਆਦਾ ਟੇਸਟੀ ਬਣੇਗੀ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਸ ਤਰ੍ਹਾਂ। ਅਸੀਂ ਜਿੰਨੀ ਮਰਜ਼ੀ ਮੇਥੀ ਪਾ ਲਈਏ, ਪਰ ਇਹ ਸਾਨੂੰ ਧੋਖਾ ਦੇ ਹੀ ਜਾਂਦੀ ਹੈ ਕਿ ਬਾਅਦ 'ਚ ਸੁੰਗੜ ਜਾਂਦੀ ਹੈ, ਚਾਹੇ ਬਣ ਕੇ ਸੁੰਗੜੇ, ਚਾਹੇ ਫਰਾਈ ਹੋ ਕੇ ਸੁੰਗੜੇ। ਠੀਕ ਹੈ ਜੀ, ਮੇਰੇ ਕੋਲ ਥੋੜ੍ਹੀ ਜਿਹੀ ਹੋਰ ਮੇਥੀ ਪਈ ਸੀ, ਮੈਂ ਉਹ ਵੀ ਪਾ ਦਿੱਤੀ, ਕਿਉਂਕਿ ਦੇਖੋ ਤੇਲ ਵਿੱਚ ਪਾਉਂਦੇ ਹੀ ਬਿਲਕੁਲ ਥੋੜ੍ਹੀ ਜਿਹੀ ਰਹਿ ਗਈ ਹੈ। ਘੱਟ ਤੋਂ ਘੱਟ ਤੁਸੀਂ ਇੱਕ ਗੁੱਛੀ ਜ਼ਰੂਰ ਲੈਣੀ ਹੈ ਤਾਂ ਕਿ ਥੋੜ੍ਹੀ ਜਿਹੀ ਬਣ ਤੇ ਸਕੇ। ਬਿਲਕੁਲ ਜਦੋਂ ਭੁੱਜ ਜਾਣੀ ਹੈ, ਦੇਖ ਲੈਣਾ ਤੁਸੀਂ, ਇੱਕ ਕੜਛੀ ਰਹਿ ਜਾਣੀ ਹੈ ਬਿਲਕੁਲ। ਇਸ ਵਾਸਤੇ ਥੋੜ੍ਹੀ ਮੇਥੀ ਖੁੱਲ੍ਹੀ ਲੈਣਾ। ਤੇ ਮੈਂ ਮਟਰ ਦੀ ਇੱਕ ਕੌਲੀ ਲਈ ਹੈ। ਤੁਸੀਂ ਆਪਣੇ ਹਿਸਾਬ ਨਾਲ, ਫੈਮਿਲੀ ਦੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਹੋ। ਠੀਕ ਹੈ ਜੀ, ਅਸੀਂ ਇਹਨੂੰ ਹੁਣ 5-7 ਮਿੰਟ ਭੁੰਨਾਂਗੇ ਚੰਗੀ ਤਰ੍ਹਾਂ ਤੇ ਜਦੋਂ ਭੁੰਨ ਜਾਂਦੀ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੇਥੀ ਮੈਂ ਕਿੰਨੀ ਸਾਰੀ ਪਾਈ ਸੀ ਔਰ ਕਿੰਨੀ ਕੁ ਰਹਿ ਗਈ। ਇਹਨੇ ਹੋਰ ਵੀ ਸ਼ਰਿੰਕ ਹੋ ਜਾਣਾ। ਔਰ ਹਮੇਸ਼ਾ ਅਸੀਂ ਜਦੋਂ ਕੜਾਹੀ ਭਰ ਕੇ ਵੀ ਬਣਾਈਏ ਨਾ, ਤਾਂ ਵੀ ਇੰਨੀ ਜਿਹੀ ਰਹਿ ਜਾਂਦੀ ਹੈ, ਬਿਲਕੁਲ ਸ਼ਰਿੰਕ ਹੋ ਜਾਂਦੀ ਹੈ। ਚਾਹੇ ਫਰਾਈ ਕਰੋ, ਚਾਹੇ ਆਲੂ ਮੇਥੀ ਬਣਾਓ, ਕੁਛ ਵੀ ਕਰੋ ਤੁਸੀਂ, ਇਹ ਮੇਥੀ ਸ਼ਰਿੰਕ ਹੋ ਜਾਂਦੀ ਹੈ। ਔਰ ਅਸੀਂ ਇਹਨੂੰ 5-7 ਮਿੰਟ ਇਸ ਤਰ੍ਹਾਂ ਭੁੰਨਾਂਗੇ। ਜਿਹੜੇ ਮਟਰ ਸੀ, ਮੈਂ ਇਹਨੂੰ ਬੋਇਲ ਕਰ ਲਿਆ। ਮੈਨੂੰ ਲੱਗਦਾ ਸੀ ਥੋੜ੍ਹੇ ਹਾਰਡ ਨੇ ਤੇ ਮੈਂ ਇਹਨੂੰ ਬੋਇਲ ਕਰ ਲਿਆ। ਅਗਰ ਤੁਸੀਂ ਕੱਚੇ ਪਾਣਾ ਚਾਹੁੰਦੇ ਹੋ, ਫਿਰ ਉਹਦੇ ਤੇ ਟਾਈਮ ਜ਼ਿਆਦਾ ਵੇਸਟ ਹੋਏਗਾ। ਮੇਥੀ ਸਾਡੀ ਫਰਾਈ ਹੋਈ ਪਈ ਹੈ ਤੇ ਜੇ ਅਗਰ ਮਟਰ ਅਸੀਂ ਬੋਇਲ ਕਰ ਲਾਂਗੇ ਤੇ ਸਾਡਾ ਟਾਈਮ ਵੀ ਘੱਟ ਲੱਗੇਗਾ। ਠੀਕ ਹੈ ਜੀ, ਹੁਣ ਅਸੀਂ ਇਹਨੂੰ 2-4 ਮਿੰਟ ਵਾਸਤੇ ਢੱਕ ਦੇਵਾਂਗੇ ਤਾਂ ਕਿ ਅੱਛੀ ਤਰ੍ਹਾਂ ਭੁੱਜ ਜਾਵੇ। ਬਿਲਕੁਲ ਸਿਮ ਤੇ ਰੱਖਣਾ, ਸੇਕ ਜ਼ਿਆਦਾ ਤੇਜ਼ ਨਹੀਂ ਕਰਨਾ ਤੇ ਅਸੀਂ ਇਹਨੂੰ ਭੁੰਨਣ ਵਾਸਤੇ ਰੱਖ ਦਿੰਦੇ ਹਾਂ ਤਾਂ ਕਿ ਇਹ ਗਲ ਵੀ ਜਾਵੇ ਅਤੇ ਭੁੱਜ ਵੀ ਜਾਵੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੇਥੀ ਅੱਛੀ ਤਰ੍ਹਾਂ ਫਰਾਈ ਹੋ ਗਈ ਹੈ ਔਰ ਦੇਖ ਲਓ, ਵਿੱਚ ਪਾਣੀ ਵੀ ਬਿਲਕੁਲ ਨਹੀਂ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ ਤੇ ਅਸੀਂ ਤੜਕਾ ਤਿਆਰ ਕਰਾਂਗੇ, ਠੀਕ ਹੈ ਜੀ। ਇੱਕ ਪਲੇਟ ਵਿੱਚ ਅਸੀਂ ਇਹਨੂੰ ਕੱਢ ਲੈਂਦੇ ਹਾਂ। ਐਸੇ ਕੜਾਹੀ ਵਿੱਚ ਹੀ ਅਸੀਂ ਤੜਕਾ ਤਿਆਰ ਕਰਾਂਗੇ। ਹਾਂਜੀ, ਅਸੀਂ ਕੜਾਹੀ ਸਾਫ਼ ਕਰਕੇ ਫਿਰ ਰੱਖ ਦਿੱਤੀ ਹੈ, ਕਿਉਂਕਿ ਅਗਰ ਵਿੱਚ ਮੇਥੀ ਰਹਿ ਗਈ ਤੇ ਸਾਡਾ ਮਸਾਲਾ ਅੱਛੀ ਤਰ੍ਹਾਂ ਨਹੀਂ ਭੁੱਜੇਗਾ ਤੇ ਮੇਥੀ ਸੜੀ ਜਾਏਗੀ। ਅਸੀਂ ਮੇਥੀ ਇੱਕ ਪਲੇਟ ਵਿੱਚ ਸਾਰੀ ਕੱਢ ਲਈ ਹੈ, ਅੱਛੀ ਤਰ੍ਹਾਂ ਭੁੱਜ ਗਈ ਹੈ। ਹੁਣ ਅਸੀਂ ਪਾਵਾਂਗੇ ਸਭ ਤੋਂ ਪਹਿਲੇ ਤੇਲ, ਠੀਕ ਹੈ ਜੀ। ਬਿਲਕੁਲ ਸਾਫ਼ ਕਰ ਲੈਣੀ ਹੈ ਕੜਾਹੀ। ਅਗਰ ਤੁਸੀਂ ਧੋਣੀ ਹੈ ਧੋ ਦਿਓ, ਨਹੀਂ ਤਾਂ ਉਹਨੂੰ ਪੂੰਝ ਦਿਓ ਚੰਗੀ ਤਰ੍ਹਾਂ ਕਿਸੇ ਨੈਪਕਿਨ ਦੇ ਨਾਲ ਜਾਂ ਪੇਪਰ ਦੇ ਨਾਲ, ਠੀਕ ਹੈ, ਕਿਉਂਕਿ ਵਿੱਚ ਮੇਥੀ ਨਹੀਂ ਰੱਖਣੀ ਅਸੀਂ। ਜੇ ਸੜਦੀ ਰਹੇਗੀ ਮੇਥੀ ਮਸਾਲੇ ਦੇ ਨਾਲ ਤੇ ਸਾਰਾ ਟੇਸਟ ਖਰਾਬ ਹੋ ਜਾਏਗੀ। ਅਸੀਂ ਖੁਸ਼ਬੂ ਲਿਆਣੀ ਹੈ, ਨਹੀਂ ਤੇ ਸਾਡੀ ਮੇਥੀ ਦਾ ਟੇਸਟ ਵੀ ਚੇਂਜ ਹੋ ਜਾਏਗਾ ਔਰ ਸਾਨੂੰ ਕੜੱਤਣ ਦੀ ਵਿੱਚੋਂ ਵਾਸ਼ਨਾ ਵੀ ਆਏਗੀ। ਸਭ ਤੋਂ ਪਹਿਲੇ ਅਸੀਂ ਜੀਰਾ ਪਾਵਾਂਗੇ ਔਰ ਇੱਕ ਨਾਲ ਹੀ ਤੇਜ਼ ਪੱਤਾ ਪਾ ਦਾਂਗੇ, ਠੀਕ ਹੈ ਜੀ। ਹੁਣ ਅਸੀਂ ਜਿਹੜਾ ਲਸਣ ਹੈ ਸਾਬਤ ਰੱਖਣਾ ਇਹਦੇ ਵਿੱਚ, ਤੇ ਇਹਦਾ ਜਿਹੜਾ ਸਾਬਤ ਦਾ ਮੇਥੀ ਵਿੱਚ ਟੇਸਟ ਆਉਂਦਾ ਤੇ ਬਹੁਤ ਹੀ ਵਧੀਆ ਬਣਦਾ। ਮਲਾਈ ਮੇਥੀ ਜਿਹੜੀ ਅਸੀਂ ਬਣਾ ਰਹੇ ਹਾਂ, ਮਟਰ ਮਲਾਈ ਮੇਥੀ, ਇਹਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ। ਇਹਨੂੰ ਅਸੀਂ ਸਾਬਤ ਨੂੰ ਭੁੰਨਾਂਗੇ, ਠੀਕ ਹੈ ਜੀ। ਹਾਂਜੀ, ਸਾਡਾ ਲਸਣ ਲਾਲ ਹੋ ਗਿਆ। ਹੁਣ ਅਸੀਂ ਪਾ ਦਾਂਗੇ ਵਿੱਚ ਪਿਆਜ਼। ਪਿਆਜ਼ ਨੂੰ ਮੈਂ ਅੱਛੀ ਤਰ੍ਹਾਂ ਦੇਖੋ ਚੌਪ ਕਰ ਲਿਆ। ਮੋਟਾ ਪਿਆਜ਼ ਨਹੀਂ ਪਾਣਾ ਬਿਲਕੁਲ ਵੀ, ਨਹੀਂ ਤਾਂ ਫਿਰ ਤੁਹਾਨੂੰ ਗ੍ਰਾਈਂਡ ਕਰਨਾ ਪਏਗਾ। ਇਸ ਵਾਸਤੇ ਅੱਛੀ ਤਰ੍ਹਾਂ ਚੋਪਰ ਦੇ ਵਿੱਚ ਚੌਪ ਕਰ ਲੈਣਾ, ਬਿਲਕੁਲ ਬਰੀਕ ਬਰੀਕ ਜਾਂ ਕੱਟ ਲੈਣਾ ਜਾਂ ਚੌਪ ਕਰ ਲੈਣਾ। ਹੁਣ ਅਸੀਂ ਇਹਨੂੰ ਲਸਣ ਦੇ ਨਾਲ ਹੀ ਪਿਆਜ਼ਾਂ ਨੂੰ ਵੀ ਭੁੰਨਾਂਗੇ ਔਰ ਸੇਕ ਤੁਸੀਂ ਜ਼ਰਾ ਸਿਮ ਤੇ ਹੀ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾ ਸੇਕ, ਨਹੀਂ ਤਾਂ ਮਸਾਲਾ ਸੜਨ ਲੱਗ ਜਾਂਦਾ। ਬਿਲਕੁਲ ਸਲੋ ਸਲੋ ਬਣਾਉਣਾ ਆਰਾਮ ਨਾਲ, ਤਾਂ ਕਿ ਚੀਜ਼ ਹੈਲਦੀ ਵੀ ਬਣੇ ਔਰ ਟੇਸਟੀ ਵੀ ਬਣੇ। ਮੇਥੀ ਦੀ ਤਾਂ ਵੈਸੇ ਵੀ ਖੁਸ਼ਬੂ ਚਾਰ ਘਰਾਂ ਤੱਕ ਜਾਂਦੀ ਪਈ ਹੈ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਇਹਦੀ। ਜਦੋਂ ਅਸੀਂ ਇਹਨੂੰ ਫਰਾਈ ਕੀਤਾ ਸੀ, ਬਹੁਤ ਵਧੀਆ ਸੁਗੰਧ ਆ ਰਹੀ ਸੀ। ਟਮਾਟਰ ਨੂੰ ਵੀ ਤੁਸੀਂ ਇਸ ਤਰ੍ਹਾਂ ਹੀ ਗ੍ਰਾਈਂਡ ਕਰ ਲੈਣਾ ਅੱਛੀ ਤਰ੍ਹਾਂ, ਟਮਾਟਰ ਵਿੱਚ ਮੋਟੇ ਨਹੀਂ ਰਹਿਣੇ ਚਾਹੀਦੇ। ਔਰ ਜਿਹੜੀ ਹਰੀ ਮਿਰਚ ਹੈ, ਉਹਨੂੰ ਬਰੀਕ ਬਰੀਕ ਕੁਤਰ ਲੈਣਾ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਵਿੱਚ ਟਮਾਟਰ ਤੇ ਹਰੀ ਮਿਰਚ ਵੀ ਪਾ ਦੇਵਾਂਗੇ। ਹੁਣ ਇੱਥੇ ਜਿਹੜੇ ਅਸੀਂ ਬੋਇਲ ਕੀਤੇ ਹੋਏ ਨੇ ਮਟਰ, ਇਹਨਾਂ ਨੂੰ ਵੀ ਨਾਲ ਹੀ ਪਾ ਦੇਣਾ ਅਸੀਂ ਤੇ ਨਾਲ ਹੀ ਇਹਨਾਂ ਨੂੰ ਭੁੰਨਾਂਗੇ। ਠੀਕ ਹੈ ਜੀ, ਸਾਡੇ ਬੋਇਲ ਹੋਏ ਪਏ ਨੇ, ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਸਾਡੇ ਗਲੇ ਹੋਏ ਨੇ ਮਟਰ। ਪਰ ਇੱਥੇ ਭੁੰਨਣ ਦੇ ਨਾਲ ਇਹਦਾ ਅਲੱਗ ਹੀ ਟੇਸਟ ਆਏਗਾ, ਬਹੁਤ ਹੀ ਵਧੀਆ ਟੇਸਟ ਆਏਗਾ ਜਦੋਂ ਅਸੀਂ ਇਹਨੂੰ ਭੁੰਨਾਂਗੇ। ਥੋੜ੍ਹਾ ਜਿਹਾ ਹਲਕਾ ਸੇਕ ਤੇਜ਼ ਕਰ ਲੈਣਾ ਤੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਅਸੀਂ ਭੁੰਨਾਂਗੇ।
ਦੇਖੋ ਜੀ, ਕਿੰਨੀ ਵਧੀਆ ਚੀਜ਼ ਬਣ ਰਹੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਬਹੁਤ ਹੀ ਟੇਸਟੀ ਬਣਦੀ ਹੈ ਵਾਲੀ ਮੇਥੀ ਮਲਾਈ ਮਟਰ। ਅਗਰ ਤੁਹਾਡੇ ਬੱਚੇ ਮੇਥੀ ਤੇ ਮਟਰ ਨਹੀਂ ਖਾਂਦੇ ਤੇ ਤੁਸੀਂ ਬੋਇਲ ਕਰਕੇ ਆਲੂ ਐਂਡ ਤੇ ਪਾ ਸਕਦੇ ਹੋ। ਬੋਇਲ ਕਰਕੇ ਰੱਖ ਲਓ ਆਲੂ ਔਰ ਐਂਡ ਤੇ ਤੁਸੀਂ ਉਸੇ ਗ੍ਰੇਵੀ ਵਿੱਚ ਹੀ ਪਾ ਲਓ ਤੇ ਉਸ ਤਰ੍ਹਾਂ ਹੀ 5-7 ਮਿੰਟ ਤੁਸੀਂ, 5 ਕੁ ਮਿੰਟ ਉਹਦੇ ਤੇ ਰੱਖ ਦਿਓ ਤੇ ਤੁਹਾਡੇ ਮਿਕਸ ਹੋ ਜਾਣਗੇ ਤੇ ਫਿਰ ਤੁਸੀਂ ਇਸ ਤੋਂ ਬਾਅਦ ਸਬਜ਼ੀ ਬੱਚਿਆਂ ਨੂੰ ਖਿਲਾ ਸਕਦੇ ਹੋ। ਐਸੇ ਗ੍ਰੇਵੀ ਵਿੱਚ ਤੁਸੀਂ ਆਲੂ ਵੀ ਪਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਮੇਥੀ ਮਲਾਈ ਮਟਰ ਬਣ ਰਹੇ ਤੇ ਮਲਾਈ ਤੇ ਜ਼ਰੂਰ ਹੀ ਪਏਗੀ। ਮੈਂ 4-5, 5 ਕੁ ਚਮਚ ਮੈਂ ਮਲਾਈ ਦੇ ਨਿਕਾਲ ਲਏ। ਹੁਣ ਦੇਖੋ, ਕਈਆਂ ਨੂੰ ਹੁੰਦਾ ਕਿ ਫੈਟੀ ਹੁੰਦੀ ਹੈ, ਫੈਟ ਕਰਦੀ ਹੈ। ਅਗਰ ਤੁਸੀਂ ਮਲਾਈ ਨਹੀਂ ਪਾਣਾ ਚਾਹੁੰਦੇ ਤੇ ਦਹੀਂ ਨੂੰ ਤੁਸੀਂ ਉਹਦੀ ਛਾਨਣੀ ਵਿੱਚ ਰੱਖ ਕੇ ਉਹਦਾ ਪਾਣੀ ਨਿਕਾਲ ਕੇ ਉਹਦੇ ਵਿੱਚ ਹਲਕਾ ਜਿਹਾ ਦੁੱਧ ਪਾ ਕੇ ਉਹਨੂੰ ਇਸ ਤਰ੍ਹਾਂ ਅੱਛੀ ਤਰ੍ਹਾਂ ਮਿਕਸ ਕਰਕੇ ਤੇ ਤੁਸੀਂ ਯੂਜ਼ ਕਰ ਸਕਦੇ ਹੋ। ਦਹੀਂ ਗਾੜ੍ਹਾ ਗਾੜ੍ਹਾ ਨਿਕਾਲ ਕੇ ਉਹਦੇ ਵਿੱਚ ਦੁੱਧ ਪਾ ਲਓ ਤਾਂ ਕਿ ਉਹ ਬਿਲਕੁਲ ਮਲਾਈ ਵਾਂਗੂ ਕਰੀਮੀ ਬਣ ਜੇ ਤੇ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਕਈ ਮਲਾਈ ਨਹੀਂ ਖਾਂਦੇ, ਕਈ ਕਹਿੰਦੇ ਨੇ ਬੀਪੀ ਕਰਕੇ ਨਹੀਂ ਪ੍ਰੋਬਲਮ ਹੈ, ਕਈ ਕਹਿ ਦਿੰਦੇ ਨੇ ਕਿ ਸਾਨੂੰ ਇਹ ਫੈਟੀ ਲੱਗਦੀ ਹੈ, ਤੇ ਤੁਸੀਂ ਉਹਦਾ ਯੂਜ਼ ਕਰ ਸਕਦੇ ਹੋ ਦਹੀਂ ਦਾ ਵੀ ਇਸ ਜਗ੍ਹਾ ਤੇ। ਠੀਕ ਹੈ ਜੀ, ਕੋਈ ਜ਼ਰੂਰੀ ਨਹੀਂ ਹੈ, ਪਰ ਬਿਲਕੁਲ ਉਸ ਤਰ੍ਹਾਂ ਹੀ ਮਲਾਈ ਵਾਂਗੂ ਬਣ ਜਾਂਦਾ ਅਗਰ ਤੁਸੀਂ ਉਸ ਨੂੰ ਬਣਾਓਗੇ ਤੇ। ਠੀਕ ਹੈ ਜੀ। ਹਾਂਜੀ, ਹੁਣ ਅਸੀਂ ਸੇਕ ਘੱਟ ਕਰਕੇ ਨਮਕ, ਮਿਰਚ, ਮਸਾਲੇ ਪਾਵਾਂਗੇ। ਸਾਡਾ ਇਹ ਦੇਖੋ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਤੇ ਹੁਣ ਅਸੀਂ ਪਾਵਾਂਗੇ ਨਮਕ, ਅਜੇ ਨਹੀਂ ਪਾਵਾਂਗੇ ਕਿਉਂਕਿ ਅਸੀਂ ਮਲਾਈ ਪਾਣੀ ਹੈ, ਮਲਾਈ ਫਟਣ ਦਾ ਡਰ ਹੁੰਦਾ ਹੈ, ਇਸ ਵਾਸਤੇ ਅਸੀਂ ਨਮਕ ਬਾਅਦ ਚ ਪਾਵਾਂਗੇ। ਪਹਿਲੇ ਦੇਗੀ ਮਿਰਚ ਜਾਏਗੀ, ਉਸ ਤੋਂ ਬਾਅਦ ਸੁੱਕਾ ਧਨੀਆ, ਹਲਦੀ। ਕਈ ਮੇਥੀ 'ਚ ਹਲਦੀ ਨਹੀਂ ਪਾਉਂਦੇ ਤੇ ਤੁਹਾਡੀ ਮਰਜ਼ੀ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਔਰ ਗਰਮ ਮਸਾਲਾ, ਠੀਕ ਹੈ ਜੀ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਾਣੀ ਬਿਲਕੁਲ ਯੂਜ਼ ਨਹੀਂ ਕਰਨਾ। ਅਗਰ ਤੁਸੀਂ ਪਾਣਾ ਤੇ ਦੁੱਧ ਪਾ ਸਕਦੇ ਹੋ, ਪਾਣੀ ਇਹਦੇ 'ਚ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਮਲਾਈ। ਮਲਾਈ ਘੱਟ ਤੋਂ ਘੱਟ ਤੁਸੀਂ 4 ਚਮਚ ਜ਼ਰੂਰ ਪਾਣੀ ਹੈ। ਅਗਰ ਤੁਸੀਂ ਨਹੀਂ ਖਾਂਦੇ ਤਾਂ ਮੈਂ ਤੁਹਾਨੂੰ ਦਹੀਂ ਵਾਲੀ ਵੀ ਆਪਸ਼ਨ ਦੱਸ ਦਿੱਤੀ ਹੈ, ਤੁਸੀਂ ਉਹ ਵੀ ਪਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਨੂੰ ਮਲਾਈ ਲੱਗਦਾ ਕਿ ਇੱਕ ਚਮਚ ਤੁਸੀਂ ਗਾਰਨਿਸ਼ ਵਾਸਤੇ ਜ਼ਰੂਰ ਰੱਖਣੀ ਹੈ, ਇਹਦੇ ਵਿੱਚ ਬਚਾ ਕੇ ਥੋੜ੍ਹੀ ਜਿਹੀ ਜ਼ਰੂਰ ਰੱਖਣੀ ਹੈ, ਕਿਉਂਕਿ ਐਂਡ ਤੇ ਤੁਸੀਂ ਉਸ ਜਿਹੜਾ ਮੇਥੀ ਮਲਾਈ ਮਟਰ ਬਣਾਇਆ, ਐਂਡ ਤੇ ਪਾ ਕੇ ਤੁਸੀਂ ਡੋਂਗੇ ਵਿੱਚੋਂ ਗਾਰਨਿਸ਼ ਵੀ ਕਰਨਾ, ਠੀਕ ਹੈ ਜੀ। ਇਹਨੂੰ ਤੁਸੀਂ ਬਚੀ ਹੋਈ ਮਲਾਈ ਨੂੰ ਫਰਿੱਜ ਵਿੱਚ ਰੱਖ ਦਿਓ, ਜਦੋਂ ਤੁਹਾਡੀ ਸਬਜ਼ੀ ਤਿਆਰ ਹੋ ਜਾਏਗੀ ਤੇ ਉਸ ਤੋਂ ਬਾਅਦ ਤੁਸੀਂ ਨਿਕਾਲ ਲੈਣਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇਹ ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਹੁਣ ਇਹ ਦਿਲ ਕਰਦਾ ਪਿਆ ਕਿ ਖਾ ਲਈਏ ਅਸੀਂ ਸਬਜ਼ੀ ਹੁਣੀ। ਮਟਰ ਗਲੇ ਹੋਏ ਨੇ, ਤੁਸੀਂ ਇਸ ਤਰ੍ਹਾਂ ਵੀ ਬੱਚਿਆਂ ਨੂੰ ਦੇ ਸਕਦੇ ਹੋ ਨਿਕਾਲ ਕੇ। ਹੁਣ ਅਸੀਂ ਇੱਥੇ ਕੀ ਕਰਾਂਗੇ, ਥੋੜ੍ਹਾ ਜਿਹਾ, ਹਲਕਾ ਜਿਹਾ, ਅੱਧੀ ਕੁ ਕਟੋਰੀ ਅਸੀਂ ਦੁੱਧ ਦੀ ਪਾਵਾਂਗੇ। ਹਾਂਜੀ, ਮੈਂ ਅੱਧੀ ਕਟੋਰੀ ਦੁੱਧ ਦੀ ਪਾ ਦਿੱਤੀ ਹੈ ਤਾਂ ਕਿ ਮਸਾਲਾ ਸਾਡਾ ਨਾ ਲੱਗੇ। ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਹੁਣ ਤੁਸੀਂ ਨਮਕ ਪਾ ਸਕਦੇ ਹੋ। ਨਮਕ ਤੁਸੀਂ ਥੋੜ੍ਹਾ ਜਿਹਾ ਮੇਥੀ ਵਿੱਚ ਵੀ ਪਾਇਆ ਸੀ ਜਦੋਂ ਤੁਸੀਂ ਫਰਾਈ ਕੀਤੀ ਸੀ, ਤੇ ਉਸ ਹਿਸਾਬ ਨਾਲ ਹੀ ਪਾਣਾ। ਨਮਕ ਤੇ ਬਾਅਦ 'ਚ ਵੀ ਪੈ ਜਾਏਗਾ ਥੋੜ੍ਹਾ, ਜੇ ਘੱਟ ਵੀ ਹੋਏਗਾ ਤੇ, ਪਰ ਇਹ ਨਾ ਹੋਵੇ ਕਿ ਕੌੜਾ ਹੋ ਜਾਏ, ਉਸ ਹਿਸਾਬ ਨਾਲ ਤੁਸੀਂ ਪਾਣਾ, ਠੀਕ ਹੈ ਜੀ। ਅਜੇ ਅਸੀਂ 1 ਚਮਚ ਪਾ ਰਹੇ ਹਾਂ ਤੇ ਜੇ ਸਾਨੂੰ ਘੱਟ ਲੱਗੇਗਾ ਤੇ ਅਸੀਂ ਹੋਰ ਪਾ ਲਾਂਗੇ। ਹੁਣ ਅਸੀਂ ਇਹਨੂੰ 2-3 ਮਿੰਟ ਵਾਸਤੇ ਭੁੰਨਾਂਗੇ ਤੇ ਫਿਰ ਅਸੀਂ ਮੇਥੀ ਪਾਵਾਂਗੇ। ਠੀਕ ਹੈ ਜੀ। ਇਹ ਦੇਖੋ, ਕਰੀਮੀ ਕਰੀਮੀ ਆ ਗਿਆ। ਮਲਾਈ ਪਾਣ ਨਾਲ ਕਰੀਮੀ ਕਰੀਮੀ ਹੋ ਗਈ ਸਾਡੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਟਰ ਅੱਛੀ ਤਰ੍ਹਾਂ ਭੁੱਜ ਗਏ ਨੇ ਤੇ ਅਸੀਂ ਹੁਣ ਸਾਰੀ ਮੇਥੀ ਜੋ ਫਰਾਈ ਕੀਤੀ ਹੋਈ ਉਹ ਵੀ ਵਿੱਚ ਪਾ ਦਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਮਿਕਸ ਹੋ ਗਈ ਹੈ। ਚਾਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਸੁੱਕੀ ਵੀ ਖਾ ਸਕਦੇ ਹੋ, ਚਾਹੋ ਤੇ ਰਸਲੀ ਵੀ ਬਣਾ ਸਕਦੇ ਹੋ। ਪਰ ਅਸੀਂ ਹੁਣ ਮੇਥੀ ਪਾਈ, ਇਹਨੂੰ ਘੱਟ ਤੋਂ ਘੱਟ 5-7 ਮਿੰਟ ਹੋਰ ਭੁੰਨਾਂਗੇ ਤਾਂ ਕਿ ਇਹਦੇ ਵਿੱਚ ਪੂਰਾ ਟੇਸਟ ਚਲਾ ਜਾਵੇ। ਹੁਣ ਅਸੀਂ ਇਹਦੇ ਵਿੱਚ ਗਰਮ ਪਾਣੀ ਅੱਧੀ ਕੁ ਕੌਲੀ ਪਾ ਕੇ ਅਸੀਂ ਪਾਣੀ ਇੱਕ ਪਾਸੇ ਗਰਮ ਕਰ ਲੈਂਦੇ ਹਾਂ। ਅੱਧੀ ਕੁ ਕਟੋਰੀ ਪਾਣੀ ਹੈ ਤਾਂ ਕਿ ਥੋੜ੍ਹੀ ਰਸਲੀ ਰਸਲੀ ਹੋ ਜਾਵੇ, ਠੀਕ ਹੈ ਜੀ। ਫਿਰ ਤੁਸੀਂ ਜੇ ਆਲੂ ਵੀ ਪਾਣਾ ਚਾਹੋ ਤੇ ਐਂਡ ਤੇ ਤੁਸੀਂ ਆਲੂ ਵੀ ਪਾ ਸਕਦੇ ਹੋ ਬੋਇਲ ਕੀਤੇ ਹੋਏ। ਜੇ ਬੱਚੇ ਤੁਹਾਡੇ ਨਹੀਂ ਖਾਂਦੇ ਮੇਥੀ, ਕਈ ਬੱਚੇ ਨਹੀਂ ਖਾਂਦੇ, ਪਰ ਜਿਹੜੇ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਜ਼ਰੂਰ ਖਾਣਗੇ। ਹੁਣ ਅਸੀਂ 2 ਕੁ ਮਿੰਟ ਵਾਸਤੇ, 2-3 ਮਿੰਟ ਵਾਸਤੇ ਇਹਨੂੰ ਢੱਕ ਦੇਵਾਂਗੇ ਤਾਂ ਕਿ ਅੱਛੀ ਤਰ੍ਹਾਂ ਇਹ ਮਿਕਸ ਹੋ ਜਾਏ, ਵਿੱਚ ਮਸਾਲੇ ਰਚ ਜਾਣ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੀ ਮੇਥੀ ਮਲਾਈ ਮਟਰ ਕਿੰਨੇ ਵਧੀਆ ਬਣ ਗਏ ਨੇ। ਹੁਣ ਟੈਕਸਚਰ ਇਸ ਤਰ੍ਹਾਂ ਦਾ ਆਇਆ। ਅਗਰ ਤੁਸੀਂ ਸੁੱਕਾ ਵੀ ਰੱਖਣਾ ਚਾਹੁੰਦੇ ਹੋ ਤੇ ਕੋਈ ਪ੍ਰੋਬਲਮ ਨਹੀਂ, ਇਹ ਪਰੌਂਠੀ ਨਾਲ ਬਹੁਤ ਹੀ ਵਧੀਆ ਲੱਗਦੀ ਹੈ। ਪਰ ਮੈਂ ਹੁਣ ਇਹਨੂੰ ਗ੍ਰੇਵੀ ਵਾਲੀ ਬਣਾ ਰਹੀ ਹਾਂ, ਪਰ ਗ੍ਰੇਵੀ ਵਾਲੀ ਬਹੁਤ ਹੀ ਵਧੀਆ ਬਣਦੀ ਹੈ ਔਰ ਖਾਣਾ ਵੀ ਬਹੁਤ ਵਧੀਆ ਖਾਧਾ ਜਾਂਦਾ, ਕਿਉਂਕਿ ਸੁੱਕੀ ਤੇ ਤੁਸੀਂ ਡੇਲੀ ਬਣਾਉਂਦੇ ਹੀ ਹੋ ਤਕਰੀਬਨ। ਹੁਣ ਅਸੀਂ ਇਹਦੇ 'ਚ ਗਰਮ ਗਰਮ ਪਾਣੀ ਪਾਵਾਂਗੇ। ਜਿੰਨਾ ਕਿ ਤੁਹਾਨੂੰ ਜ਼ਰੂਰਤ ਹੈ ਪਾਣੀ, ਤੁਸੀਂ ਉਨਾ ਪਾ ਸਕਦੇ ਹੋ, ਪਰ ਗਰਮ ਪਾਣੀ ਪਾਣਾ, ਠੰਡਾ ਨਹੀਂ ਪਾਣਾ, ਕਿਉਂਕਿ ਸਬਜ਼ੀ ਦਾ ਟੇਸਟ ਖਰਾਬ ਨਾ ਹੋ ਜਾਵੇ। ਇਸ ਵਾਸਤੇ ਤੁਸੀਂ ਗਰਮ ਪਾਣੀ ਕਰਨਾ।
ਅਗਰ ਤੁਸੀਂ ਜ਼ਿਆਦਾ ਮਲਾਈ ਖਾਣੀ ਚਾਹੁੰਦੇ ਹੋ ਤੇ ਜ਼ਿਆਦਾ ਵੀ ਪਾ ਸਕਦੇ ਹੋ, ਪਰ ਮੈਂ ਨੋਰਮਲ ਹੀ ਪਾਏ ਨੇ 4 ਕੁ ਚਮਚ, ਕਿਉਂਕਿ ਸਾਰੇ ਕਹਿੰਦੇ ਫੈਟੀ ਹੁੰਦੀ ਹੈ, ਪਰ ਜੋ ਟੇਸਟ ਇਹਦੇ ਵਿੱਚ ਆਉਂਦਾ ਨਾ, ਤੇ ਉਹ ਤੇ ਮੇਰੇ ਖਿਆਲ ਹੋਰ ਕੁਛ ਚੀਜ਼ ਦੇ ਨਾਲ ਆਉਂਦਾ ਹੀ ਨਹੀਂ। ਅਗਰ ਮੇਥੀ ਮਲਾਈ ਮਟਰ ਬਣਾ ਰਹੇ ਹਾਂ ਤੇ ਵਿੱਚ ਮਲਾਈ ਤੇ ਬਣਦੀ ਜ਼ਰੂਰੀ ਹੈ। ਫਿਰ ਵੀ ਮੈਂ ਤੁਹਾਨੂੰ ਦਹੀਂ ਦਾ ਇੱਕ ਦੱਸ ਦਿੱਤਾ ਕਿ ਦਹੀਂ ਦਾ ਨਾਲ ਵੀ ਤੁਸੀਂ ਬਣਾ ਸਕਦੇ ਹੋ। ਉਹਨੂੰ ਅੱਛੀ ਤਰ੍ਹਾਂ ਉਹਦਾ ਪਾਣੀ ਨਿਕਾਲ ਕੇ ਦਹੀਂ ਦਾ ਪੌਣੀ 'ਚ ਪਾ ਕੇ ਤੇ ਜਿਹੜਾ ਰਹਿ ਜਾਏਗਾ ਮਟੀਰੀਅਲ ਗਾੜ੍ਹਾ ਗਾੜ੍ਹਾ, ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਉਹਨੂੰ ਅੱਛੀ ਤਰ੍ਹਾਂ ਫੈਂਟ ਲੈਣਾ ਤੇ ਤੁਹਾਡੀ ਮਲਾਈ ਦਾ ਹੀ ਰੂਪ ਧਾਰਨ ਕਰ ਲੇਗਾ। ਔਰ ਜਿਵੇਂ ਕਰੀਮੀ ਹੁੰਦੀ ਹੈ, ਕਰੀਮੀ ਕਰੀਮੀ ਬਣ ਜਾਏਗੀ। ਹੁਣ ਅਸੀਂ ਇਹਨੂੰ 5-7 ਮਿੰਟ ਵਾਸਤੇ ਢੱਕ ਕੇ ਫਿਰ ਪਕਾਵਾਂਗੇ ਤਾਂ ਕਿ ਅਸੀਂ ਜਿਹੜਾ ਵਿੱਚ ਪਾਣੀ ਪਾਇਆ ਉਹ ਅੱਛੀ ਤਰ੍ਹਾਂ ਰਚ ਜਾਵੇ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡਾ ਕਿੰਨਾ ਵਧੀਆ ਮੇਥੀ ਮਲਾਈ ਮਟਰ ਬਣ ਗਿਆ। ਔਰ ਅਗਰ ਤੁਸੀਂ ਰਸਲੇ ਬਣਾਉਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ, ਅਗਰ ਸੁੱਕਾ ਬਣਾਉਣਾ ਚਾਹੁੰਦੇ ਹੋ ਤਾਂ ਤਾਂ ਵੀ ਬਹੁਤ ਵਧੀਆ। ਇਹ ਤੁਸੀਂ ਉੱਤੇ ਹੁਣ ਧਨੀਆ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਔਰ ਮਜ਼ੇ ਨਾਲ ਪਰੌਂਠੀ ਬਣਾਓ, ਫੁਲਕਾ ਬਣਾਓ, ਖਾਓ। ਠੀਕ ਹੈ ਜੀ, ਇਹ ਸਰਦੀਆਂ ਦਾ ਤੋਹਫਾ ਹੈ ਤੇ ਸਰਦੀਆਂ ਵਿੱਚ ਹੀ ਅੱਛੀ ਲੱਗਦੀ ਹੈ ਮੇਥੀ ਜਿਹੜੀ ਹੈ, ਗ੍ਰੀਨ ਗ੍ਰੀਨ ਸਰਦੀਆਂ 'ਚ ਹੀ ਆਉਂਦੀ ਹੈ। ਦੇਖੋ ਕਿੰਨੀ ਵਧੀਆ ਬਣ ਗਈ ਹੈ। ਮੈਂ ਤੁਹਾਨੂੰ ਹੁਣ ਦੱਸਦੀ ਹਾਂ ਕਿ ਕਟੋਰੀ 'ਚ ਪਾ ਕੇ, ਠੀਕ ਹੈ ਜੀ। ਇਹ ਲਓ ਜੀ, ਸਾਡਾ ਮੇਥੀ ਮਟਰ ਮਲਾਈ ਤਿਆਰ ਹੋ ਗਿਆ। ਮੇਥੀ ਮਟਰ ਮਲਾਈ ਇਸ ਤਰ੍ਹਾਂ ਤੁਸੀਂ ਪਰੋਸ ਕੇ ਦਿਓ ਤੇ ਕਿੰਨੇ ਵਧੀਆ ਲੱਗ ਰਿਹਾ। ਇੱਕ ਰੋਟੀ ਦੇ ਬਜਾਏ ਚਾਰ ਚਾਰ ਰੋਟੀਆਂ ਖਾ ਜਾਣਗੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਬਹੁਤ ਹੀ ਵਧੀਆ ਤੇ ਹੈਲਦੀ ਬਣਦੀ ਹੈ ਔਰ ਜ਼ਿਆਦਾ ਇਹਦੇ 'ਚ ਤੇਲ ਵੀ ਨਹੀਂ ਪੈਂਦਾ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।